ਸਵਾਗਤ ਹੈ ਜੀ ਤੁਹਾਡਾ Gurvinder family vlog and boutique ਵਿੱਚ। ਤੇ ਹਾਂਜੀ, ਕਿਵੇਂ ਹੋ ਮੇਰੀ YouTube family, ਕਿਵੇਂ ਠੀਕ ਠਾਕ ਹੋ ਜੀ? ਹਾਂਜੀ, ਮੈਂ ਵੀ ਠੀਕ ਠਾਕ ਹਾਂ ਜੀ। ਤੇ ਪਰਮਾਤਮਾ ਤੁਹਾਨੂੰ ਵੀ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਤੇ ਹਾਂਜੀ ਫਰੈਂਡਸ, ਜਿਵੇਂ ਕਿ ਮੇਰੀ ਭੈਣਾਂ ਨੂੰ ਪਤਾ ਹੀ ਹੈ ਜੀ, ਅੱਜ ਆਪਣੇ ਸੀਗਾ ਸੁਖਮਨੀ ਸਾਹਿਬ ਦਾ ਪਾਠ ਤੇ ਦਿਨ ਹੈਗਾ ਜੀ ਸ਼ੁੱਕਰਵਾਰ ਤੇ ਤਰੀਕ ਹੈਗੀ ਜੀ ਸਤਾਈ। ਹਾਂਜੀ ਭੈਣੋ, ਆਪਣੇ ਪਾਠ ਵਧੀਆ ਹੋ ਗਿਆ ਜੀ, ਕਾਰਜ ਬਹੁਤ ਵਧੀਆ ਰਿਹਾ, ਪਰਮਾਤਮਾ ਨੇ ਮਿਹਰ ਰੱਖੀ, ਸਾਰੇ ਪਾਸੇ ਵਧੀਆ ਖੁਸ਼ੀਆਂ ਖੁਸ਼ੀਆਂ ਸੀਗੀਆਂ ਜੀ ਤੇ ਬਹੁਤ ਵਧੀਆ ਪ੍ਰੋਗਰਾਮ ਹੋਇਆ ਜੀ ਆਪਣਾ। ਤੇ ਇਸ ਤੋਂ ਬਾਅਦ ਜੀ ਆਪਾਂ ਸਾਫ਼ ਸਫਾਈਆਂ ਕਰਕੇ ਤੇ ਸ਼ਾਮ ਨੂੰ ਮੈਂ ਚਾਰ ਕੁ ਵਜੇ ਦਾ ਟਾਈਮ ਹੈ ਜੀ ਇੱਥੇ, ਤੇ ਮੈਂ ਸੂਟਾਂ ਦੀ ਕਟਿੰਗ ਕਰਨ ਲੱਗ ਗਈ। ਤੇ ਹਾਂਜੀ ਫਿਰ ਜੇ ਜ਼ਿੰਦਗੀ ਵਿੱਚ ਸਫਲ ਹੋਣਾ ਤਾਂ ਆਪਾਂ ਨੂੰ ਪੂਰੇ ਟਾਈਮ 'ਤੇ ਹੀ ਟਾਈਮ ਕੰਮ ਕਰਨਾ ਪਊਗਾ। ਜਿਵੇਂ ਕਿ ਤਿੰਨ ਚਾਰ ਦਿਨ ਲੰਘ ਗਏ ਸੀ ਜੀ ਆਪਾਂ ਨੂੰ ਸਫਾਈਆਂ ਵਗੈਰਾ ਕਰਦਿਆਂ ਨੂੰ, ਤੇ ਇਹਦੇ ਵਿੱਚ ਆਪ ਤੋਂ ਸਿਲਾਈ ਦਾ ਕੰਮ ਨਹੀਂ ਹੋਇਆ ਤੇ ਆਪਾਂ ਕਸਟਮਰ ਦੇ ਸੂਟ ਦੇਣੇ ਆ। ਤੇ ਅੱਜ ਆਪਾਂ ਸਾਰਾ ਕੁਛ ਕਰਨ ਤੋਂ ਬਾਅਦ ਤੇ ਘਰ ਦੀ ਦੁਬਾਰਾ ਫੇਰ ਸਫਾਈ ਕਰਤੀ, ਸਾਰਾ ਸਮਾਨ ਥਾਂ ਟਿਕਾਣੇ ਰੱਖਤਾ ਤੇ ਇਸ ਤੋਂ ਬਾਅਦ ਆਪਾਂ ਸੂਟ ਕਟਿੰਗ ਕਰਨ ਲੱਗੇ। ਤੇ ਸੂਟ ਆਪਾਂ ਕਟਿੰਗ ਕਰਦੇ ਹਾਂ ਜੀ ਲਾਈਨਿੰਗ ਵਾਲੇ ਸੂਟ, ਤੇ ਆਪਾਂ ਕਿਸੇ ਦੇ ਮੈਰਿਜ ਦੇ ਕੱਪੜੇ ਦੇਣੇ ਆ, ਉਹਨਾਂ ਦੇ ਚਾਰ ਪੰਜ ਸੂਟ ਆ ਜੀ ਲਾਈਨਿੰਗ ਵਾਲੇ। ਥੋੜ੍ਹੇ ਕੁ ਦਿਨ ਪਹਿਲਾਂ ਦੇ ਕੇ ਗਏ ਸੀ ਤੇ ਮੈਥੋਂ ਲੱਗਿਆ ਨਹੀਂ ਗਿਆ, ਤੁਹਾਨੂੰ ਪਤਾ ਪਹਿਲਾਂ ਆਪਣੇ ਮਿਸਤਰੀ ਲੱਗੇ ਹੋਏ ਸੀ। ਇਸ ਤੋਂ ਬਾਅਦ ਆਪਾਂ ਪਾਠ ਦਾ ਪ੍ਰੋਗਰਾਮ ਕਰਨਾ ਸੀਗਾ ਤੇ ਉਹਦੇ ਵਿੱਚ ਰੁੱਝ ਗਏ ਸੀਗੇ, ਤੇ ਅੱਜ ਫਿਰ ਮੈਂ ਸੂਟ ਕਟਿੰਗ ਕਰਨ ਲੱਗ ਗਈ। ਤੇ ਹਾਂਜੀ ਫਰੈਂਡਸ, ਮੇਰੀ ਵੀਡੀਓ ਨੂੰ ਲਾਈਕ ਕਰਿਆ ਕਰੋ, ਸ਼ੇਅਰ ਕਰੋ, ਕਮੈਂਟ ਕਰਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ। ਤੇ ਹਾਂਜੀ ਫਰੈਂਡਸ, ਇੱਥੇ ਮੈਂ ਸੂਟ ਦੀ ਕਮੀਜ਼ ਦੀ ਲਾਈਨਿੰਗ ਲਾਈ ਆ ਤੇ ਇੱਥੇ ਆਪਾਂ ਸਿਰਫ ਸਿੰਪਲ ਕੱਪੜਾ ਲਾਈਨਿੰਗ ਦਾ ਲਾ ਕੇ ਰੱਖਿਆ, ਲੰਬਾਈ ਚੌੜਾਈ। ਤੇ ਇਸ ਤੋਂ ਬਾਅਦ ਆਪਾਂ ਇਹਨੂੰ ਪ੍ਰੈਸ ਕਰਕੇ ਫੇਰ ਕਰੀਜਾ ਪਾ ਕੇ ਫੇਰ ਆਪਾਂ ਸੂਟ ਦੀ ਕਟਿੰਗ ਕਰਾਂਗੇ। ਤੇ ਸਲਵਾਰ ਵਗੈਰਾ ਮੈਂ ਕਟਿੰਗ ਕਰ ਲੈਣੀ ਹੈ ਬਿਨਾਂ ਪ੍ਰੈਸ ਕਰੇ ਤੋਂ, ਤੇ ਕਮੀਜ਼ ਜਿਹੜਾ ਹੁੰਦਾ ਜੀ ਆਪਾਂ ਪ੍ਰੈਸ ਕਰਕੇ ਕਟਿੰਗ ਕਰਦੇ ਹਾਂ। ਤੇ ਹਾਂਜੀ ਫਰੈਂਡਸ, ਜੇ ਕਸਟਮਰ ਨੂੰ ਆਪਾਂ ਟਾਈਮ ਸਿਰ ਕੱਪੜਾ ਦੇਵਾਂਗੇ ਤਾਂ ਹੀ ਆਪਣੇ ਕੋਲ ਕਸਟਮਰ ਲੱਗੂਗਾ। ਤੇ ਵੈਸੇ ਤਾਂ ਮੇਰੇ ਪੁਰਾਣੇ ਕਸਟਮਰ ਲੱਗੇ ਹੋਏ ਜ਼ਿਆਦਾਤਰ, ਤੇ ਉਹਨਾਂ ਦਾ ਕੱਪੜਾ ਆਪਾਂ ਟਾਈਮ ਸਿਰ ਦਿੰਦੇ ਹਾਂ, ਉਹਨਾਂ ਦਾ ਪੂਰਾ ਆਪਾਂ ਆਪਣੇ 'ਤੇ ਵਿਸ਼ਵਾਸ ਬਣਾ ਰੱਖਿਆ ਹੈਗਾ ਤੇ ਉਹ ਵਧੀਆ ਆਪਣੇ ਕੋਲ ਕੱਪੜੇ ਲੈ ਕੇ ਆਉਂਦੇ ਆ ਤੇ ਆਪਾਂ ਉਹਨਾਂ ਦੇ ਕੱਪੜੇ ਵਧੀਆ ਸਟਿਚ ਕਰਦੇ ਹਾਂ। ਕੋਈ ਵੀ ਕੰਮ ਕਰਨਾ, ਜੇ ਆਪਾਂ ਸਫਲਤਾ ਲੈਣੀ ਆ ਤਾਂ ਆਪਾਂ ਨੂੰ ਟਾਈਮ ਟੂ ਟਾਈਮ ਕੰਮ ਕਰਨਾ ਪੈਣਾ। ਤੇ ਹਾਂਜੀ, ਥੋੜ੍ਹੇ ਕੁ ਦਿਨ ਹੋ ਗਿਆ ਸੀ, ਚਲੋ ਮਿਸਤਰੀ ਲੱਗਿਆ ਕਰਕੇ ਮੇਰੇ ਤੋਂ ਟਾਈਮ 'ਤੇ ਕੱਪੜੇ ਨਹੀਂ ਦਿੱਤੇ ਗਏ, ਤੇ ਪਰ ਤੁਹਾਨੂੰ ਪਤਾ ਹੀ ਜੇ ਹੁਣ ਅਗਾਂਹ ਸੀਜ਼ਨ ਸ਼ੁਰੂ ਹੋ ਗਿਆ ਤੇ ਹੁਣ ਸਾਰੇ ਦਿਨ ਤਿਉਹਾਰ ਸ਼ੁਰੂ ਹੋ ਜਾਣਗੇ, ਤੇ ਹੁਣ ਤਾਂ ਕੰਮ ਤਾਂ ਉਦੋਂ ਵੀ ਜ਼ਿਆਦਾ ਕੱਸ ਚੜ੍ਹਨੇ, ਟਾਈਮ ਟੂ ਟਾਈਮ ਆਪਾਂ ਨੂੰ ਕੱਪੜੇ ਦੇਣੇ ਪੈਣਗੇ।
ਤੇ ਇੱਕ ਚੰਗੇ ਟੇਲਰ ਦਾ ਕੰਮ ਇਹੀ ਹੈ ਜੀ, ਟਾਈਮ ਟੂ ਟਾਈਮ ਕੱਪੜੇ ਦੇਵੇ ਤੇ ਵੱਧ ਤੋਂ ਵੱਧ ਆਪਾਂ ਕੱਪੜੇ ਸਟਿਚ ਕਰੀਏ। ਟੇਲਰ ਦੀ ਜ਼ਿੰਦਗੀ ਔਖੀ ਵੀ ਬਹੁਤ ਹੈ। ਤੇ ਚਲੋ ਜੀ, ਆਪਾਂ ਨੂੰ ਤਾਂ ਉਹਦੇ ਵਿੱਚ ਪੈਸੇ ਬਣਦੇ ਆ, ਹੈ ਨਾ, ਚਾਰ ਪੈਸੇ ਬਣਨਗੇ ਤਾਂ ਹੀ ਜ਼ਿੰਦਗੀ ਵਧੀਆ ਨਿਕਲਦੀ ਆ। ਤੇ ਪੈਸਿਆਂ ਤੋਂ ਬਿਨਾਂ ਤੁਹਾਨੂੰ ਪਤਾ ਹੀ ਜ਼ਿੰਦਗੀ ਔਖੀ ਵੀ ਬਹੁਤ ਆ, ਪਰ ਬਾਹਲਾ ਪੈਸੇ ਦਾ ਲਾਲਚ ਵੀ ਨਹੀਂ ਕਰਨਾ ਚਾਹੀਦਾ, ਪਰ ਜ਼ਿੰਦਗੀ ਕੱਢਣ ਲਈ ਪੈਸਾ ਬਹੁਤ ਜ਼ਰੂਰੀ ਆ। ਤੇ ਸੋ ਭੈਣੋ, ਤੁਹਾਨੂੰ ਪਤਾ ਹੀ ਹੈ, ਤਾਂ ਹੀ ਆਪਾਂ ਇੰਨੀ ਮਿਹਨਤ ਕਰਦੇ ਹਾਂ। ਨਹੀਂ ਕਿੱਥੇ ਮੈਂ ਰੈਸਟ ਕਰਨੀ ਸੀ ਹੁਣ, ਤੇ ਕਿੱਥੇ ਫਿਰ ਮੈਨੂੰ ਐ ਹੈਗਾ ਚਲੋ ਕੋਈ ਗੱਲ ਨਹੀਂ, ਜਿਹੜੇ ਮੇਰੇ ਕੋਲ ਦੋ ਤਿੰਨ ਘੰਟੇ ਹੈਗੇ ਆ, ਮੈਂ ਸੂਟ ਕਟਿੰਗ ਕਰਕੇ ਰੱਖ ਦਿਆਂ ਤੇ ਕੱਲ੍ਹ ਤੋਂ ਫਿਰ ਮੈਂ ਸੂਟ ਸਟਿਚ ਕਰਨ ਲੱਗ ਜੂੰਗੀ। ਹਾਂਜੀ ਭੈਣੋ, ਅਗਰ ਤੁਸੀਂ ਵੀ ਸਿਲਾਈ ਸਿੱਖਣਾ ਚਾਹੁੰਦੇ ਹੋ ਤਾਂ ਸਿਲਾਈ ਸਿੱਖਣ ਨੂੰ ਥੋੜ੍ਹਾ ਜਿਹਾ ਟਾਈਮ ਦਿਓ। ਜੇ ਤੁਸੀਂ ਥੋੜ੍ਹਾ ਜਿਹਾ ਟਾਈਮ ਦਿਓਗੇ ਤਾਂ ਹੀ ਤੁਸੀਂ ਸਹੀ ਪ੍ਰੋਪਰ ਸਿਲਾਈ ਸਿੱਖ ਸਕਦੇ ਹੋ। ਕਈ ਭੈਣਾਂ ਕੀ ਹੁੰਦੀਆਂ, ਦੋ ਕੁ ਦਿਨ ਸਿਲਾਈ ਦਾ ਕੰਮ ਲਾ ਕੇ ਸਿਲਾਈ 'ਚ ਅਤੇ ਤੋਂ ਬਾਅਦ 'ਚ ਕਹਿੰਦੀਆਂ ਸਾਨੂੰ ਤਾਂ ਵੀ ਕੁਛ ਸਮਝ ਨਹੀਂ ਆਉਂਦਾ ਇਹਦਾ। ਤੇ ਇੱਦਾਂ ਤੁਸੀਂ ਨਾ ਕਰਿਆ ਕਰੋ ਭੈਣੋ, ਥੋੜ੍ਹਾ ਜਿਹਾ ਟਾਈਮ ਦਿਆ ਕਰੋ ਸਿਲਾਈ ਨੂੰ। ਜੇ ਤੁਸੀਂ ਅਗਰ ਚਾਰ ਪੰਜ ਸੂਟ ਕਟਿੰਗ ਕਰੋਗੇ ਤਾਂ ਹੀ ਤੁਹਾਨੂੰ ਸੂਟ ਕਟਿੰਗ ਦੀ ਸਮਝ ਆਊਗੀ। ਜੇ ਤੁਸੀਂ ਅਗਰ ਕਹੋਗੇ ਇੱਕ ਸੂਟ ਦੀ ਕਟਿੰਗ ਕਰਕੇ ਹੀ ਸਾਨੂੰ ਸਿਲਾਈ ਦੀ ਕੁਛ ਕੁ ਸਮਝ ਆ ਜੇ, ਨਹੀਂ ਜੀ, ਉਹ ਤੁਹਾਨੂੰ ਸਮਝ ਨਹੀਂ ਆਉਣੀ। ਤੁਸੀਂ ਚਾਰ ਪੰਜ ਸੂਟ ਜ਼ਰੂਰ ਕਟਿੰਗ ਕਰਿਆ ਕਰੋ, ਤੁਹਾਨੂੰ ਬਾਅਦ 'ਚ ਸਮਝ ਆਊਗੀ। ਤੁਸੀਂ ਆਪਣੇ ਆਪ ਨੂੰ ਸਿਲਾਈ, ਆਪਣੇ ਆਪ ਸਿਲਾਈ ਜ਼ਰੂਰ ਸਿੱਖ ਜਾਓਗੇ। ਥੋੜ੍ਹਾ ਜਿਹਾ ਟਾਈਮ ਦੀ ਲੋੜ ਹੈ, ਹਰੇਕ ਕੰਮ ਵਾਸਤੇ ਥੋੜ੍ਹੇ ਜਿਹੇ ਟਾਈਮ ਦੀ ਲੋੜ ਆ। ਜੇ ਆਪਾਂ ਕੰਮ ਨੂੰ ਟਾਈਮ ਦੇਵਾਂਗੇ ਤਾਂ ਹੀ ਪ੍ਰੋਪਰ ਕੰਮ ਸਿੱਖਾਂਗੇ। ਇਹ ਤੁਹਾਨੂੰ ਮੈਂ ਗੱਲ ਤਾਂ ਕਹੀ ਭੈਣੋ, ਪਲੀਜ਼, ਇਹ ਮੇਰੇ ਕੋਲ ਨਾ ਕਈ ਲੱਗੀਆਂ ਸੀਗੀਆਂ ਸਿਲਾਈ ਸਿੱਖਣ ਵਾਸਤੇ ਕੁੜੀਆਂ, ਕੁਛ ਕੁ ਤਾਂ ਉਹਨਾਂ ਦੀਆਂ ਗੱਲਾਂ, ਕੁਛ ਮੈਨੂੰ ਕਮੈਂਟ ਵੀ ਆਏ ਸੀਗੇ ਵੀ ਸਿਲਾਈ ਦੀ ਅਸੀਂ ਸਿਲਾਈ ਸਿੱਖਣਾ ਚਾਹੁੰਦੇ ਹਾਂ, ਵੀ ਕਿੰਨਾ ਕੁ ਟਾਈਮ ਲੱਗ ਜੂ ਸਾਨੂੰ ਸਿਲਾਈ ਸਿੱਖਣ 'ਚ। ਤਾਂ ਤਾਂ ਕਰਕੇ ਤੁਹਾਨੂੰ ਇਹ ਗੱਲ ਕਹੀ ਹੈ ਭੈਣੋ ਵੀ ਤੁਸੀਂ ਸਿਲਾਈ ਸਿੱਖਣ ਥੋੜ੍ਹਾ ਜਿਹਾ ਟਾਈਮ ਦਿਓ। ਤੇ ਹੁਣ ਤਾਂ ਚਲੋ ਸੀਜ਼ਨ ਹੈਗਾ, ਸੀਜ਼ਨ 'ਚ ਤਾਂ ਤੁਹਾਤੋਂ ਸਿਲਾਈ ਸਿੱਖਣੀ ਵੀ ਬਹੁਤ ਔਖੀ ਆ, ਕਿਉਂ ਇਹ ਦਿਨਾਂ 'ਚ ਕੋਈ ਵੀ ਸਿਲਾਈ ਨਹੀਂ ਸਿਖਾਉਂਦਾ, ਬਹੁਤ ਘੱਟ ਸਿਲਾਈ ਸਿਖਾਉਂਦੇ ਆ, ਕਿਉਂ ਸਾਰਿਆਂ ਦਾ ਆਪਣਾ ਆਪਣਾ ਕੰਮ ਹੁੰਦਾ ਜੀ। ਹੁਣ ਇਸ ਦਿਨਾਂ ਵਿੱਚ ਕੰਮ ਬਹੁਤ ਜ਼ਿਆਦਾ ਹੁੰਦਾ, ਕਈ ਤਾਂ ਇਹੋ ਜਿਹੇ ਟੇਲਰ ਆ ਜਿਨ੍ਹਾਂ ਨੂੰ ਕਿ ਰਾਤ ਨੂੰ ਵੀ ਟਾਈਮ ਬਹੁਤ ਜ਼ਿਆਦਾ ਲਾਉਣਾ ਪੈਂਦਾ। ਚਲੋ ਆਪਾਂ ਤਾਂ ਘਰਾਂ 'ਚ ਆਮ ਸਿਲਾਈ ਸਿੱਖ ਕਰਦੇ ਹਾਂ, ਪਰ ਜਿਨ੍ਹਾਂ ਨੇ ਬੁਟੀਕ ਖੋਲ੍ਹੇ ਹੋਏ ਆ ਨਾ, ਉਹਨਾਂ ਦਾ ਕੰਮ ਬਹੁਤ ਜ਼ਿਆਦਾ ਹੁੰਦਾ, ਉਹਨਾਂ ਨੂੰ ਤਾਂ ਬਹੁਤ ਜ਼ਿਆਦਾ ਟੈਨਸ਼ਨ ਕੰਮ ਦੀ ਰਹਿੰਦੀ ਆ, ਕਿਉਂ ਉਹਨਾਂ ਦੇ ਕੰਮ ਹੀ ਬਹੁਤ ਸਿਲਾਈ ਦਾ ਜ਼ਿਆਦਾ ਹੁੰਦਾ ਅਤੇ ਉਹਨਾਂ ਦਾ ਬਾਹਰੋਂ ਵੀ ਕੱਪੜਾ ਬਹੁਤ ਹੁੰਦਾ, ਔਡਰ 'ਤੇ ਔਡਰ ਹੁੰਦੇ ਉਹਨਾਂ ਦੇ, ਅਤੇ ਉਹਨਾਂ ਦੇ ਬਹੁਤ ਪ੍ਰੈਸ਼ਰ ਹੁੰਦਾ। ਅਤੇ ਸਿਲਾਈ ਤਾਂ ਬੁਟੀਕ ਵਾਲੀਆਂ ਭੈਣਾਂ ਵੀ ਸਿਖਾਉਂਦੀਆਂ, ਪਰ ਉਹਨਾਂ ਦੇ ਇਸ ਟਾਈਮ ਵਿੱਚ ਟਾਈਮ ਨਹੀਂ ਹੁੰਦਾ ਉਹਨਾਂ ਕੋਲ ਸਿਲਾਈ ਸਿਖਾਉਣ ਦਾ। ਜੇ ਅਗਰ ਤੁਸੀਂ ਸਿਲਾਈ ਸਿੱਖਣਾ ਚਾਹੁੰਦੇ ਆ, ਤੁਸੀਂ ਜੂਨ ਜੁਲਾਈ ਦੀਆਂ ਛੁੱਟੀਆਂ 'ਚ ਸਿਲਾਈ ਸਿੱਖਿਆ ਕਰੋ। ਉਦੋਂ ਆਪਣੇ ਕੋਲ ਟਾਈਮ ਵੀ ਬਹੁਤ ਹੁੰਦਾ, ਸਾਰਿਆਂ ਕੋਲ ਦਿਨ ਵੀ ਵੱਡੇ ਹੁੰਦੇ ਆ ਅਤੇ ਤੁਸੀਂ ਸਿਲਾਈ ਵੀ ਵਧੀਆ ਸਿੱਖ ਸਕਦੇ ਆ। ਬਸ ਥੋੜ੍ਹਾ ਜਿਹਾ ਟਾਈਮ ਦੇਣ ਦੀ ਲੋੜ ਆ। ਜਿਵੇਂ ਕਿ ਆਪਾਂ ਪੜ੍ਹਦੇ ਹਾਂ ਅਤੇ ਆਪਾਂ ਪੜ੍ਹਾਈ ਵੀ ਹੌਲੀ ਹੌਲੀ ਕਰਦੇ ਹਾਂ, ਇੱਕਦਮ ਤਾਂ ਆਪਾਂ ਨੂੰ ਪੜ੍ਹਾਈ ਵੀ ਨਹੀਂ ਆਉਂਦੀ ਗੀ। ਪਹਿਲਾਂ ਆਪਾਂ ਪਹਿਲੀ ਕਲਾਸ ਕਰਦੇ, ਫਿਰ ਦੂਜੀ, ਤੀਜੀ, ਚੌਥੀ ਦਾ, ਹਾਲੇ ਹੌਲੀ ਹੌਲੀ ਆਪਾਂ ਦਸਵੀਂ ਤੀਕ ਪਹੁੰਚਦੇ ਹਾਂ। ਉਸੇ ਤਰ੍ਹਾਂ ਹੀ ਸਿਲਾਈ ਦਾ ਜੀ ਹੈਗੇ, ਸਿਲਾਈ ਨੂੰ ਥੋੜ੍ਹਾ ਥੋੜ੍ਹਾ ਟਾਈਮ ਕਰਕੇ ਤੁਸੀਂ ਦਓਗੇ ਤਾਂ ਤਾਂ ਹੀ ਤੁਸੀਂ ਸਿਲਾਈ ਸਿੱਖੋਗੇ। ਅਗਰ ਤੁਸੀਂ ਕਹੋਗੇ ਇੱਕਦਮ ਅਸੀਂ ਸਿਲਾਈ ਸਿੱਖ ਜਾਈਏ, ਤਾਂ ਤੁਹਾਥੋਂ ਸਿਲਾਈ ਨਹੀਂ ਸਿੱਖੀ ਜਾਣੀ।
ਤੇ ਸੋ ਫਰੈਂਡਸ, ਆਪਣੇ ਹੁਣ ਨਾਲ ਵਲੌਗ ਵੀ ਆਇਆ ਕਰਨਗੇ, ਤੇ ਪਲੀਜ਼ ਤੁਸੀਂ ਵਲੌਗ ਵਾਲੀ ਵੀਡੀਓ ਨੂੰ ਵੀ ਇੰਨੇ ਪਿਆਰ ਦਿੰਦੇ, ਤੁਸੀਂ ਮੈਨੂੰ ਸਿਲਾਈ ਵਾਲੀ ਵੀਡੀਓ ਨੂੰ ਪਿਆਰ ਦਿੱਤਾ, ਕਿਉਂਕਿ ਮੇਰੇ ਕੋਲ ਇੰਨਾ ਟਾਈਮ ਨਹੀਂ ਹੁੰਦਾ ਸਿਲਾਈ ਦੀ ਵੀਡੀਓ ਬਣਾਉਣ ਵਾਸਤੇ, ਤਾਂ ਕਰਕੇ ਮੈਂ ਵਲੌਗਿੰਗ ਦਾ ਚੈਨਲ ਨਾਲ ਸ਼ੁਰੂ ਕਰ ਲਿਆ। ਮੈਂ ਵਿੱਚ ਹੀ ਵਲੌਗਿੰਗ ਬਣਾਇਆ ਕਰੂੰਗੀ। ਹਾਂਜੀ, ਜੇ ਮੇਰੇ ਕੋਲ ਟਾਈਮ ਹੋਇਆ ਮੈਂ ਸਿਲਾਈ ਦੀਆਂ ਵੀਡੀਓ ਵੀ ਜ਼ਰੂਰ ਬਣਾਇਆ ਕਰੂੰਗੀ। ਤੇ ਸੋ ਫਰੈਂਡਸ, ਜੇ ਤੁਹਾਨੂੰ ਮੇਰੀ ਵੀ ਥੋੜ੍ਹੀ ਮੋਟੀ ਵੀ ਚੰਗੀ ਲੱਗਦੀ ਹੈ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ, ਤੇ ਤੁਸੀਂ ਮੈਨੂੰ ਦੱਸ ਸਕਦੇ ਹੋ ਤੁਹਾਨੂੰ ਕਿਹੋ ਜਿਹੀਆਂ ਵੀਡੀਓ ਬਣਾਵਾਂ ਡੇਲੀ ਰੂਟੀਨ ਦੀਆਂ। ਤੇ ਸੋ ਫਰੈਂਡਸ, ਮਿਲਦੇ ਨੈਕਸਟ ਵੀਡੀਓ 'ਚ। ਬਾਏ ਬਾਏ, ਰੱਬ ਰਾਖਾ।